ਗੌਰ ਫਰਮਾਓ, ਤੁਹਾਡੀ ਅਸਲ, ਫਸਲ ਤੇ ਨਸਲ, ਇਹ ਤਿੰਨਾਂ ਨੂੰ ਖਤਮ ਕੀਤਾ ਜਾ ਰਿਹਾ ਹੈ। ਔਰ ਇਹ ਅੱਜ ਤੋਂ ਨਹੀਂ ਹੈ। ਜਿਸ ਦਿਨ ਗੁਰੂ ਨਾਨਕ ਸਾਹਿਬ ਨੇ ਇੱਕ ਓੰਕਾਰ ਦੀ ਗੱਲ ਕੀਤੀ ਸੀ ਨਾ, ਉਸੇ ਦਿਨ ਤੋਂ ਹੀ ਤੁਹਾਡੀ ਅਸਲ, ਫਸਲ ਔਰ ਨਸਲ ਜਿਹੜੀ ਹੈ ਬਰਬਾਦ ਕਰਨੀ ਸ਼ੁਰੂ ਕਰ ਦਿੱਤੀ ਗਈ ਸੀ। ਦੁਖਾਂਤ ਇਸ ਗੱਲ ਦਾ ਹੈਗਾ ਕਿ ਅਸੀਂ ਇਸ ਗੱਲ ਨੂੰ ਸਮਝਣਾ ਹੀ ਨਹੀਂ ਚਾਹ ਰਹੇ। ਅਸੀਂ ਗੋਲਕਾਂ ਤੇ ਭਰਦੇ ਹਾਂ, ਲੇਕਿਨ ਉਹ ਗੋਲਕਾਂ ਦਾ ਪੈਸਾ ਦਾ ਇਸਤੇਮਾਲ ਵਾਸਤੇ ਅਸੀਂ ਸਵਾਲ ਹੀ ਨਹੀਂ ਪੁੱਛਦੇ। 1400 ਕਰੋੜ ਦਾ ਸਾਲਾਨਾ ਬਜਟ SGPC, 130 crore ਦਾ ਬਜਟ, 140 ਕਰੋੜ ਦਾ DSGMC। ਕਮਜ਼ਰਫ ਲੀਡਰ, ਬਹਿਰੂਪੀਏ ਸਿੱਖ, ਦਸਤਾਰ ਜਿੱਥੇ ਦੀ ਪਹਿਚਾਣ ਬਣੀ ਗਈ, ਉੱਥੇ ਆਮ ਤੌਰ ਤੇ ਦਸਤਾਰਾਂ ਆਪ ਹੀ ਉਤਾਰ ਦੇਣੀਆਂ, ਭਾਵੇਂ ਉਹ ਪੁਲਿਸ ਵਾਲੇ ਨੇ ਤੇ ਭਾਵੇਂ ਉਹ ਸਿੱਖ ਦੇ ਬਹਿਰੂਪੀਏ ਨੇ। ਨਸ਼ਾ, ਧਰਮ ਪਰਿਵਰਤਨ, ਆਪਣੀ ਜਗ੍ਹਾ ਛੱਡ ਦੂਸਰੀ ਜਗ੍ਹਾ ਜਾਣਾ, ਇਹ ਸਾਰੀਆਂ ਚੀਜ਼ਾਂ ਪੰਜਾਬ 'ਚ ਹੀ ਕਿਉਂ? ਦੁਖਾਂਤ ਇਸ ਗੱਲ ਦਾ ਹੈਗਾ ਕਿ ਅਸੀਂ ਇਸ ਗੱਲ ਨੂੰ ਸਮਝਣਾ ਹੀ ਨਹੀਂ ਚਾਹ ਰਹੇ। ਅਸੀਂ ਗੋਲਕਾਂ ਤੇ ਭਰਦੇ ਹਾਂ, ਲੇਕਿਨ ਉਹ ਗੋਲਕਾਂ ਦਾ ਪੈਸਾ ਦਾ ਇਸਤੇਮਾਲ ਵਾਸਤੇ ਅਸੀਂ ਸਵਾਲ ਹੀ ਨਹੀਂ ਪੁੱਛਦੇ। 1400 ਕਰੋੜ ਦਾ ਸਾਲਾਨਾ ਬਜਟ SGPC, 130 crore ਦਾ ਬਜਟ, 140 ਕਰੋੜ ਦਾ DSGMC। 10 ਸਾਲ ਦੇ ਵਿੱਚ ਜੇਕਰ ਅਸੀਂ, ਮੈਂ ਕਹਿੰਦਾ 1%, ਜ਼ਿਆਦਾ ਨਹੀਂ, ਸਿਰਫ 1%, 1400 ਕਰੋੜ ਦਾ 14 ਕਰੋੜ, 130 ਕਰੋੜ ਦਾ 1.30 ਲੱਖ। ਜੇਕਰ ਇਹ 15 ਕਰੋੜ ਸਾਲਾਨਾ ਤੁਸੀਂ ਸਿੱਖ ਬੱਚਿਆਂ ਦੀ ਪੜ੍ਹਾਈ, ਦਵਾਈ, ਕਮਾਈ ਤੇ ਅੱਜ ਲਗਾਉਣਾ ਸ਼ੁਰੂ ਕਰਦੇ ਹੋ, 10 ਸਾਲ ਦੇ ਵਿੱਚ ਤੁਹਾਨੂੰ ਕਾਇਆ ਕਲਪ ਦਿਖਾ ਦਿਆਂਗੇ। ਕਰੋੜਾਂ ਰੁਪਏ ਦੀਆਂ ਸੇਵਾਵਾਂ ਗੁਰੂ ਸਾਹਿਬ ਲੈ ਰਹੇ ਨੇ, ਜਾਗਰੂਕ ਸੰਗਤ ਕਰ ਰਹੀ ਹੈ, ਲੇਕਿਨ ਇਹ ਜਿਹੜੀਆਂ ਗੋਲਕਾਂ ਭਰੀਆਂ ਜਾ ਰਹੀਆਂ, ਜਿਹੜੇ ਇਹ ਕਮਜ਼ਰਫ ਲੋਕ ਨੇ, ਇਹਨਾਂ ਤੋਂ ਬਚੋ। ਬਚਣਾ ਸਾਨੂੰ ਆਪ ਪਏਗਾ, ਕਿਉਂਕਿ ਅਸੀਂ ਚੁਣ ਕੇ ਲਿਆਂਦੇ ਹਾਂ ਇਹਨਾਂ ਨੂੰ। ਅਸੀਂ ਆਪਣੀਆਂ ਛੋਟੀਆਂ ਛੋਟੀਆਂ ਕਿਸੇ ਬੱਚੇ ਦੀ ਪੋਸਟ, ਕੋਈ ਡਰਾਈਵਰੀ, ਕੋਈ ਮੈਂਬਰੀ, ਕੋਈ ਜੌਬ, ਆਪਣੀ ਵਾਹ ਵਾਹੀ, ਸਰੋਪੇ ਕਿ ਸਾਡੇ ਇੱਥੇ ਔਰ ਫੋਟੋਆਂ ਟੰਗੀਆਂ ਹੋਈਆਂ, ਅਸੀਂ ਬਸ ਇਸ ਅਡੰਬਰ ਦੀ ਵਜ੍ਹਾ ਕਰਕੇ ਇਹਨਾਂ ਲੋਕਾਂ ਨੂੰ ਅੱਗੇ ਲੈ ਕੇ ਆਉਂਦੇ ਹਾਂ। ਔਰ ਉਹ ਫਿਰ ਉਹ ਕਰ ਕੀ ਰਹੇ ਨੇ? ਨਰਸੰਹਾਰ ਦੇ ਵਿੱਚ ਵੀ ਉਹ ਨੇ, ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀਆਂ ਬੇਅਦਬੀਆਂ ਦੇ ਵਿੱਚ ਉਹ ਨੇ। ਔਰ ਇਹ ਤੇ ਅਜੇ ਸਿਰਫ ਇੱਕ ਪੱਖ ਤੁਹਾਡੇ ਸਾਹਮਣੇ ਆਇਆ ਹੈ, ਕਹਿ ਤੇ ਦੁਨੀਆ ਸਾਲਾਂ ਤੋਂ ਰਹੀ ਹੈ। ਔਰ ਜਿਹੜੇ ਤੁਹਾਨੂੰ ਲੱਗ ਰਿਹਾ ਜਿਨ੍ਹਾਂ ਦੇ ਨਾਂ ਨਹੀਂ ਆਏ, ਉਹ ਸ਼ਾਮਲ ਨਹੀਂ ਹੈਗੇ। ਤੁਸੀਂ ਭੁੱਲੇ ਵਿਸਰੇ ਬੈਠੇ ਰਹੋ, ਤੁਸੀਂ ਡੇਰਿਆਂ ਦੇ ਮਗਰ ਲੱਗੇ, ਤੁਸੀਂ ਇਹਨਾਂ ਬਾਬਿਆਂ ਦੇ ਮਗਰ ਲੱਗੇ ਰਹੋ। ਕਿਸੇ ਨੇ ਕਲਿੱਪ ਭੇਜਿਆ, ਇੱਕ ਕੋਈ ਡੇਰੇ ਦਾ ਬਾਬਾ ਹੈ, ਉਹਨੂੰ ਕਿਸੇ ਹੱਥ ਦੇ ਵਿੱਚ ਉਹ ਗੰਨ ਜਿਹੀ ਦਿੱਤੀ, ਜਿਹੜੀਆਂ ਫੁੱਲਝੜੀਆਂ ਟਾਈਪ ਹੁੰਦਾ ਨਾ, ਉਹ ਕਰ ਰਿਹਾ, ਹੱਥ 'ਚ ਪਰਫਿਊਮ ਲੈ ਕੇ। ਇਹਦਾ ਅਧਿਆਤਮ ਨਾਲ ਕੀ ਲੈਣਾ ਦੇਣਾ ਹੈ?
ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਪਾਰ ਬ੍ਰਹਮ ਗਿਆਨ ਦੇ ਨਾਲ ਕੀ ਲੈਣਾ ਦੇਣਾ ਹੈ? ਮੂਰਖ ਉਹ ਜਿਹੜੇ ਉਹਨਾਂ ਦੇ ਉੱਤੇ ਬੈਠ ਕੇ ਐਂ ਕਰ ਰਹੇ ਨੇ। ਮੂਰਖ, ਮੂਰਖ ਕੇ ਮੂਰਖ ਜਿਹੜਾ ਹੈ, ਉਹਨੂੰ ਸਮਝਾਉਣਾ ਸਭ ਤੋਂ ਔਖਾ ਕੰਮ ਜੇ। ਇੰਨਾ ਮੂਰਖ ਭਰਿਆ ਹੋਇਆ ਸਾਡੇ ਕੋਲ ਜਿਹਦਾ ਅੰਤ ਹੀ ਨਹੀਂ ਹੈਗਾ। ਸਿਰਫ ਬਹਿਰੂਪੀ ਹੈ, ਬਾਹਰੋਂ ਦਿੱਖ ਤੋਂ ਸਿੱਖ ਨੇ ਹੈ, ਦਿਖਦੇ ਸਿਰਫ ਸਿੱਖ ਵਰਗੇ ਜੇ, ਕਿਉਂਕਿ ਕਨਸੈਪਟ ਕ੍ਰੀਏਟ ਹੋ ਗਿਆ ਕਿ ਇਹ ਦਿੱਖ ਵਾਲਾ ਬੰਦਾ ਸਿੱਖ ਹੈ। ਦਿੱਖ ਤੋਂ ਸਿੱਖ ਦਾ ਕੋਈ ਲੈਣਾ ਦੇਣਾ ਨਹੀਂ, ਤੁਹਾਡੇ ਕਿਰਦਾਰ ਤੋਂ ਹੈ, ਤੁਹਾਡੇ ਆਚਾਰ ਤੋਂ ਹੈ, ਤੁਹਾਡੇ ਵਿਵਹਾਰ ਤੋਂ ਹੈ, ਬੋਲੀ ਤੋਂ ਹੈ, ਤੁਹਾਡੇ ਗਿਆਨ ਤੋਂ ਹੈ। ਗੁਰੂ ਨਾਨਕ ਸਾਹਿਬ, ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਸਿੱਖ ਜੇਕਰ ਦਿੱਖ ਰੱਖਦਾ ਹੈ, ਅੱਛੀ ਗੱਲ ਹੈ, ਲੇਕਿਨ ਜੇਕਰ ਉਹਦੇ ਅੰਦਰ ਕਿਰਦਾਰ ਨਹੀਂ ਹੈ, ਵੱਡਾ ਚੋਲਾ ਹੈ ਲੇਕਿਨ ਅੰਦਰੋਂ ਖੋਖਲਾ ਹੈ, ਵੱਡੀ ਕਿਰਪਾਨ ਦਾ ਗਾਤਰਾ ਹੈ ਲੇਕਿਨ ਅੰਦਰੋਂ ਬ੍ਰਾਹਮਣਵਾਦੀ, ਅੰਦਰ ਮਾਨਸਿਕ ਜਨੇਊ ਹੈ, ਬਹੁਤ ਵੱਡੇ ਦਸਤਾਰੇ ਨੇ ਲੇਕਿਨ ਅੰਦਰ ਮਾਨਸਿਕ ਤੌਰ ਦੇ ਉੱਪਰ ਪੰਡਤ ਵਾਲੀ ਬੋਦੀ ਹੈ। ਇੱਥੇ ਹੁਣ ਤੇ ਟਿੱਕਾ ਆਮ ਹੀ ਓਪਨ ਹੀ ਹੋ ਗਿਆ। ਜੋਤ ਨਾਮ ਤੇਰੇ ਕੀ ਜੋਤ ਲਗਾਈ, ਤੇ ਇੱਥੇ ਹੁਣ ਉਹ ਦੀਵੇ ਵਾਲੀਆਂ ਜੋਤਾਂ ਹਰ ਜਗ੍ਹਾ ਬਲ ਰਹੀਆਂ। ਹੁਣ ਤੇ ਹਰ ਗੁਰਦੁਆਰੇ 'ਚ ਹੀ ਵੜ ਗਈ ਹੈ ਨਾ, ਹੁਣ ਉਹ ਘਿਓ ਦਾ ਕਾਰੋਬਾਰ ਚੱਲ ਰਿਹਾ ਹੈ, ਉੱਥੇ ਜੋਤਾਂ ਪਹੁੰਚ ਗਈਆਂ। ਪਰ ਤੁਸੀਂ ਇੰਨੀਆਂ ਵੱਡੀਆਂ ਸ਼ਹਾਦਤਾਂ ਨੂੰ ਭੁੱਲਦੇ ਹੋਏ ਇਹਨਾਂ ਬਹਿਰੂਪੀਆਂ ਨੂੰ, ਕਮਜ਼ਰਫਾਂ ਨੂੰ, ਜਿਹੜੇ ਸਿਰਫ ਬਾਹਰੋਂ ਦਿਖਾਵਟੀ ਦਿੱਖ ਦੇ ਸਿੱਖ ਨੇ, ਤੁਸੀਂ ਸਾਰੀਆਂ ਬਾਗਡੋਰਾਂ ਇਹਨਾਂ ਦੇ ਹੱਥ ਸੰਭਾਲਤੀਆਂ, ਗੁਰੂ ਘਰ ਦੇ ਪ੍ਰਬੰਧ ਇਹਨਾਂ ਦੇ ਹੱਥ 'ਚ ਦੇ ਦਿੱਤੇ ਜੇ। ਉਹ ਇਹਨਾਂ ਕੋਲ ਕੱਖ ਵੀ ਨਹੀਂ ਜੇ, ਨਾ ਇਹਨਾਂ ਕੋਲ ਗਿਆਨ ਜੇ, ਨਾ ਗੁਰਬਾਣੀ ਜੇ। ਇਹ ਬਿਲਕੁਲ ਉਸ ਪੰਕਤੀ ਤੇ ਫਿੱਟ ਬਹਿੰਦੇ ਨੇ, ਚੰਦਨ ਕੇ ਨਿਕਟੇ ਬਸੇ ਬਾਂਸ ਸੁਗੰਧ ਨਾ ਹੋਈ। ਬਾਂਸ ਦਾ ਇੱਕੋ ਹੀ ਪੇੜ ਹੈ ਜਿਹੜਾ ਚੰਦਨ ਦੇ ਨੇੜੇ ਵੀ ਵਸਿਆ ਹੋਵੇ ਨਾ, ਉਹ ਸੁਗੰਧ ਨਹੀਂ ਲੈਂਦਾ, ਉਹਦੇ ਆਸ-ਪਾਸ ਜੋ ਮਰਜ਼ੀ ਹੋਵੇ ਸੁਗੰਧ ਲੈ ਲੈਂਦਾ। ਇਹ ਉਹ ਕਮਜ਼ਰਫ ਬਹਿਰੂਪੀ ਹੈ ਜਿਹੜੇ ਤੁਹਾਡੇ ਨਜ਼ਰਾਂ 'ਚ ਆਪਣੇ ਆਪ ਨੂੰ ਲੀਡਰ ਕਹਿੰਦੇ ਨੇ, ਜਾਂ ਜੋ ਜਥੇਬੰਦੀਆਂ ਜੋ ਵੀ ਚਲਾਉਂਦੇ ਨੇ, ਜਿਹੜੇ ਕਹਿੰਦੇ ਨੇ ਜੀ ਅਸੀਂ ਠੇਕੇਦਾਰ ਹਾਂ, ਇਹ ਉਹ ਬਾਂਸ ਹੈਗੇ ਜੇ। ਰਹਿੰਦੇ ਚੰਦਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਦੇ ਕੋਲ ਜੇ, ਅੰਦਰੋਂ ਖੋਖਲੇ ਜੇ, ਉੱਚੋਂ ਵੱਡੇ ਜੇ, ਲੰਬੇ ਜੇ, ਪਰ ਬਿਲਕੁਲ ਖਾਲੀ ਜੇ। ਕੋਈ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਦਾ ਕਿਣਕਾ ਵੀ ਇਹਨਾਂ ਦੇ ਅੰਦਰ ਨਹੀਂ ਪਿਆ ਜੇ। ਤੋਂ ਬਚੋ ਸਿਰਫ ਕਿਰਦਾਰ ਤੇ। ਜੇਕਰ ਗੁਰੂ ਨਾਨਕ ਸਾਹਿਬ ਦੀ ਬਾਣੀ ਤੋਂ ਆਚਾਰ, ਵਿਵਹਾਰ, ਕਿਰਦਾਰ ਜੇਕਰ ਉਸ ਦੇ ਵਿੱਚ ਹੈ, ਔਰ ਉਸ ਦੀ ਬਜਾਏ ਪਹਿਲੇ ਆਪਣੇ ਤੇ ਕੰਮ ਕਰੋ ਕਿ ਇਹ ਤੁਹਾਡੇ ਵਿੱਚ ਹੈ। ਜਦੋਂ ਤੱਕ ਤੁਹਾਡੇ ਆਪਣੇ ਵਿੱਚ ਨਹੀਂ ਬੋਲੇਗਾ, ਸਾਹਮਣੇ ਵਾਲੇ ਨੂੰ ਪਛਾਣ ਵੀ ਨਹੀਂ ਪਾਓਗੇ। ਸੋਨੇ ਦੀ ਪਰਖ ਵਾਸਤੇ ਸੁਨਿਆਰਾ ਬਣਨਾ ਪਏਗਾ। ਮਨ ਰਾਮ ਕਸਵੱਟੀ ਲਾਇਆ ਕੰਚਨ ਸੋ ਹੀਨਾ। ਮਨ ਜਦੋਂ ਆਪ ਸਹੀ ਰਾਹ ਤੇ ਹੈ, ਉਹਨੇ ਰਾਮ ਦੀ ਕਸਵੱਟੀ ਲਾਈ ਤੇ ਫਿਰ ਪਤਾ ਲੱਗਾ ਸੋਨਾ ਕੰਚਨ ਕਿੰਨਾ ਕੁ ਖਰਾ ਹੈ। ਆਪਣੇ ਤੇ ਕੰਮ ਕਰਨਾ ਸ਼ੁਰੂ ਕਰੋ। ਸਿਰਫ ਔਰ ਸਿਰਫ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਨਾਲ ਜੁੜੋ। ਇਸ ਤੋਂ ਇਲਾਵਾ ਕਿਸੇ ਬਾਬੇ, ਡੇਰੇ, ਬਹਿਰੂਪੀਏ, ਲੀਡਰ, ਸੰਤ, ਢੋਂਗੀ, ਇਹਨਾਂ ਦੇ ਮਗਰ ਨਾ ਟੁਰੋ। ਕੀਰਤਨੀਏ ਦੇ ਮਗਰ ਵੀ ਨਾ ਟੁਰੋ, ਕਿਉਂਕਿ ਤੁਸੀਂ ਕੀਰਤਨ ਨੂੰ ਵੀ ਫੇਵਰੇਟ ਸ਼ਬਦ ਬਣਾ ਲਿਆ ਹੈ। ਭਾਈ ਸਾਹਿਬ ਕੋਈ ਕੀਰਤਨ ਕਰ ਰਹੇ ਹੋਣਗੇ, ਉਹਨਾਂ ਕੋਲ ਪਰਚੀਆਂ ਲੋਕ ਭੇਜਦੇ ਨੇ, "ਵੀਰ ਜੀ, ਇਹ ਸ਼ਬਦ ਪੜ੍ਹੋ, ਇਹ ਮੈਨੂੰ ਬੜਾ ਪਸੰਦ ਹੈ।" ਇਹ ਸਿੰਗਿੰਗ ਕੰਪੀਟੀਸ਼ਨ ਹੋ ਰਿਹਾ? ਉਹ ਗੁਰਬਾਣੀ ਹੈ। ਇੱਕ ਓੰਕਾਰ ਤੋਂ ਲੈ ਕੇ ਆਖਰੀ ਅੱਖਰ ਤੱਕ, ਗੁਰੂ ਤੇਗ ਬਹਾਦਰ ਮਹਾਰਾਜ ਦੀ ਸਭ ਤੋਂ ਆਖਰੀ ਬਾਣੀ ਤੱਕ ਇਹ ਸਾਰਾ ਬ੍ਰਹਮ ਗਿਆਨ ਜੇ। ਇਹਨੂੰ ਕਿੱਧਰੋਂ ਵੀ ਪੜ੍ਹ ਲਓ, ਕਿੱਧਰੋਂ ਵੀ ਸੁਣ ਲਓ, ਇਹ ਤੁਹਾਨੂੰ ਲੈ ਕੇ ਇੱਕ ਤੇ ਵਾਪਸ ਆਏਗਾ। ਜੇਕਰ ਨਹੀਂ ਪਹੁੰਚ ਰਹੇ ਤੇ ਰਸਤਾ ਭਟਕੇ ਹੋਏ ਹੋ। ਪਹਿਲੇ ਤੁਸੀਂ ਆਪ ਆਪਣੇ ਢੋਂਗ ਤੋਂ ਬਾਹਰ ਨਿਕਲੋਗੇ ਤੇ ਸਾਹਮਣੇ ਵਾਲੇ ਦਾ ਢੋਂਗ ਰੋਕ ਸਕੋਗੇ। ਨਹੀਂ ਤੇ ਇਹ ਜਿਹੜਾ ਚੱਕਰ 'ਚ ਤੁਸੀਂ ਪਏ ਹੋਏ ਹੋ ਨਾ, ਇਹਨੇ ਸਾਡਾ ਬਹੁਤ ਨੁਕਸਾਨ ਕੀਤਾ ਹੋਇਆ ਹੈ। ਪਹਿਲੇ ਅੱਛਾ ਆਪ ਹੋਏ, ਪਹਿਲੇ ਆਪਣੇ ਤੇ ਕੰਮ ਕਰੋ ਔਰ ਸਿਰਫ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਤੁਹਾਨੂੰ ਬਚਾ ਸਕਦੀ ਹੈ। ਦੁਨੀਆ 'ਚ ਕੁਝ ਨਹੀਂ ਜੇ ਬਚਾ ਸਕਦਾ, ਕੁਝ ਵੀ ਨਹੀਂ। ਸੋ ਜਿਨ੍ਹਾਂ ਦੇ ਮੁਖੌਟੇ ਉਤਰ ਰਹੇ ਨੇ, ਉਹਨਾਂ ਨੂੰ ਪਛਾਣੋ। ਜਿਨ੍ਹਾਂ ਦੇ ਅਜੇ ਵੀ ਲੱਗੇ ਨੇ, ਉਹਨਾਂ ਤੋਂ ਤੇ ਬਿਲਕੁਲ ਉਹਨਾਂ ਨੂੰ ਪਛਾਣੋ ਕਿ ਉਹ ਜ਼ਿਆਦਾ ਖਤਰਨਾਕ ਜੀ, ਜਿਹੜੇ ਸਾਹਮਣੇ ਨਹੀਂ ਆ ਰਹੇ। ਪ੍ਰਬੰਧਕੀ ਢਾਂਚੇ ਤੁਹਾਡੇ ਖਤਮ ਹੋ ਚੁੱਕੇ ਨੇ। ਇਹ ਬਚਣਗੇ ਤਾਂ ਜਦੋਂ ਤੁਸੀਂ ਜਾਗਰੂਕ ਹੋਵੋਗੇ, ਮੈਂ ਜਾਗਰੂਕ ਹੋਵਾਂਗਾ। ਇਹ ਉਂਗਲ ਇੱਧਰ ਵੀ ਨਹੀਂ ਮੈਨੂੰ ਕਰਨੀ, ਐ ਕਰਨੀ। ਜਿਸ ਦਿਨ ਮੈਂ ਜਾਗਰੂਕ ਹੋਵਾਂਗਾ, ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਤੋਂ ਜਾਗਰੂਕ ਸਿੱਖ, ਤੇ ਫਿਰ ਇਹ ਇਹਨਾਂ ਨੂੰ ਪਛਾਣਨ ਜਾਊਗਾ।